ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਮਾਂ ਬੋਲੀ ਦੇ ਵਿੱਚ। ਤੇ ਜਿਸ ਤਰ੍ਹਾਂ ਆਪਾਂ ਹਰ ਰੋਜ਼ ਇੱਕ ਵਰਨਮਾਲਾ ਦਾ ਅੱਖਰ ਯਾਦ ਕਰਦੇ ਹਾਂ, ਤੇ ਅੱਜ ਆਪਣਾ ਅੱਖਰ ਦੀ ਵਾਰੀ ਹੈ ਤੀਸਰੇ ਦੀ। ਤੇ ਤੀਸਰਾ ਅੱਖਰ ਹੈ ਈੜੀ। ਈੜੀ ਤੋਂ ਕਿਹੜੀਆਂ ਚੀਜ਼ਾਂ ਦੇ ਨਾਮ ਲਏ ਜਾਂਦੇ ਆ, ਕਿਹੜੀਆਂ ਚੀਜ਼ਾਂ ਦੇ ਨਾਮ ਅਸੀਂ ਲੈ ਸਕਦੇ ਹਾਂ, ਉਹ ਆਪਾਂ ਦੱਸਾਂਗੇ ਤੁਹਾਨੂੰ। ਤੇ ਜਿਵੇਂ ਈੜੀ ਇੱਟ, ਈੜੀ ਇੰਜਣ, ਇਸ ਤਰ੍ਹਾਂ ਈੜੀ ਇਮਲੀ, ਕੁਛ ਇਸ ਤਰ੍ਹਾਂ ਦੇ ਕੁਛ ਨਾਮ ਹੁੰਦੇ ਆ ਜੋ ਆਪਾਂ ਈੜੀ ਤੇ ਅੱਗੇ ਲਾ ਕੇ ਲਿਖਦੇ ਹਾਂ। ਤਾਂ ਸਟਾਰਟ ਕਰਦੇ ਹਾਂ ਫਿਰ, ਨਾਲ ਦੀ ਨਾਲ ਕਰਾਂਗੇ drawing. ਤਾਂ ਹਾਂਜੀ, ਸਟਾਰਟ ਕਰਦੇ ਹਾਂ ਫਿਰ ਵਰਨਮਾਲਾ ਦਾ ਤੀਸਰਾ ਅੱਖਰ। ਜਿਵੇਂ ਆਪਾਂ ਪਹਿਲਾਂ ਯਾਦ ਕੀਤਾ ਸੀਗਾ ਵਰਨਮਾਲਾ ਦਾ ਪਹਿਲਾ ਅੱਖਰ ਊੜਾ ਊਠ, ਐੜਾ ਅੱਖ, ਤੇ ਹੁਣ ਯਾਦ ਕਰਦੇ ਹਾਂ ਆਪਾਂ ਈੜੀ ਇੱਟ। ਤੇ ਆਪਾਂ ਈੜੀ ਬਣਾਵਾਂਗੇ, ਕਿਸ ਤਰ੍ਹਾਂ ਬਣਾਉਣੀ ਹੈ ਤੁਸੀਂ, ਆਪਾਂ ਥੋੜ੍ਹੀ ਜਿਹੀ ਵਧੀਆ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਵੈਸੇ ਤਾਂ ਆਪਾਂ ਈੜੀ ਐਸੇ ਤਰ੍ਹਾਂ ਹੀ ਲਿਖ ਦਿੰਦੇ ਹਾਂ, ਜਦੋਂ ਆਪਾਂ ਥੋੜ੍ਹਾ ਜਿਹਾ ਪ੍ਰੋਫੈਸ਼ਨਲ ਹੋ ਜਾਂਦੇ ਹਾਂ ਇਸ ਤਰ੍ਹਾਂ। ਐਵੇਂ। ਤੇ ਹੁਣ ਆਪਾਂ ਲਿਖਦੇ ਹਾਂ, ਥੋੜ੍ਹਾ ਜਿਹਾ ਸੋਹਣਾ ਬਣਾਵਾਂਗੇ। ਥੋੜ੍ਹੀ ਜਿਹੀ 3D ਵੀ ਤੁਹਾਡੇ ਸਾਹਮਣੇ ਬਣਾ ਕੇ ਦਿਖਾਉਂਗੀ ਮੈਂ। ਜੇ ਆਪਾਂ ਅੱਖਰ ਡਿਜ਼ਾਈਨ ਵਾਲਾ ਬਣਾਵਾਂਗੇ ਤਾਂ ਉਸ ਤੋਂ ਵੀ ਜ਼ਿਆਦਾ ਸੋਹਣਾ ਆਪਾਂ ਨੂੰ ਲਿਖਣਾ ਵੀ ਆਏਗਾ ਅਤੇ ਆਪਾਂ ਨੂੰ ਯਾਦ ਕਰਨ ਦੇ ਵਿੱਚ ਵੀ ਆਸਾਨੀ ਹੋਏਗੀ ਅਤੇ ਹਮੇਸ਼ਾ ਲਈ ਯਾਦ ਵੀ ਰਹੇਗਾ। ਇਹਦੇ ਨਾਲ ਕੀ ਹੁੰਦਾ ਕਿ ਆਪਣੀ ਲਿਖਾਈ ਸੋਹਣੀ ਹੁੰਦੀ ਹੈ, ਨਾਲੇ ਥੋੜ੍ਹੀ ਜਿਹੀ ਜੋ ਵੀ ਆਪਾਂ drawing ਕਰ ਰਹੇ ਹਾਂ ਉਹ ਦਿਲਚਸਪ ਹੋ ਜਾਂਦੀ ਹੈ।
ਇਹ ਬਣ ਗਈ ਹੈ ਜੀ ਆਪਣੀ ਈੜੀ। ਤੇ ਇੱਥੇ ਬਣਾ ਦਿੰਨੇ ਆਪਾਂ ਈੜੀ ਇੱਟ, ਜੋ ਕਿ ਆਪਾਂ ਕਰਾਂਗੇ ਸੋਹਣੀ ਜਿਹੀ drawing ਨਾਲ, ਯਾਨੀ ਕਿ ਆਪਾਂ ਨੂੰ drawing ਸਿੱਖਣ ਦਾ ਮੌਕਾ ਵੀ ਵਧੀਆ ਮਿਲ ਰਿਹਾ ਤੇ ਆਪਣਾ ਤਰੀਕਾ ਵਰਨਮਾਲਾ ਯਾਦ ਕਰਨ ਦਾ ਵੀ, ਪੰਜਾਬੀ ਸਿੱਖਣ ਦਾ ਵੀ ਤੇ drawing ਪੂਰੀ ਕਰਨ ਦਾ ਵੀ। ਇਹ ਹੋ ਗਈ ਹੈ ਜੀ ਆਪਣੀ ਈੜੀ ਡਰਾ। ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਡਿਜ਼ਾਈਨ ਵਰਕ ਕਰਦੇ ਹਾਂ। ਇਹ ਮੇਰੇ ਕੋਲੇ ਮੋਟਾ ਮਾਰਕਰ ਹੈਗਾ, ਇਹਨੂੰ ਤੁਸੀਂ ਇਹਦੇ ਵਿੱਚ ਭਰ ਦੇਣਾ। ਲਓ ਜੀ, ਇਹ ਆਪਣੀ ਬਣ ਗਈ ਆ ਈੜੀ। ਤੇ ਈੜੀ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਹੋਰ ਇਹਦੇ ਵਿੱਚ ਐਡ ਕਰਾਂਗੇ।
ਤੇ ਮੈਂ ਇਹ ਲਾਈਟ ਕਲਰ ਲੈ ਲਿਆ ਹਰੇ ਕਲਰ ਦਾ, ਹਾਂ, ਹਰੇ ਰੰਗ ਦਾ। ਤੇ ਹੁਣ ਜਿਹੜੀ ਆਪਾਂ ਜਿਵੇਂ ਆਹ ਸ਼ੇਡ ਤੁਹਾਡੇ ਸਾਹਮਣੇ ਮੈਂ ਦਿੱਤੀ ਸੀ, ਲਾਈਨਾਂ ਵਿੱਚੋਂ ਜੋ ਇਸ ਤਰ੍ਹਾਂ ਲਗਾਈਆਂ, ਜਿਹਦੇ ਨਾਲ ਕਿ ਆਪਣਾ ਜਿਹੜਾ ਸਕੈਚ ਅੱਖਰ ਬਣ ਰਿਹਾ, ਇਹ ਬਣ ਜਾਊਗਾ ਜ਼ਿਆਦਾ ਵਧੀਆ, ਦੇਖਣ ਦੇ ਵਿੱਚ ਵੀ ਸੋਹਣਾ ਲੱਗੇਗਾ ਤੇ ਬਣਾਉਣ ਦੇ ਵਿੱਚ ਵੀ ਆਪਣੀ ਜਿਹੜੀ ਪ੍ਰੈਕਟਿਸ ਹੈ drawing ਦੀ, ਉਹ ਵੀ ਹੁੰਦੀ ਜਾਏਗੀ ਨਾਲ ਦੀ ਨਾਲ। ਲਓ ਜੀ, ਇਹ ਆਪਣੀ ਬਣ ਗਈ ਆ ਈੜੀ। ਹੁਣ ਜਿਹੜੀ ਆਪਣੀ drawing ਦੀ ਵਾਰੀ ਆ ਗਈ, ਤੇ drawing ਹੈਗੀ ਆਪਣੀ ਈੜੀ ਇੱਟ। ਤੇ ਹੁਣ ਆਪਾਂ ਇੱਟ ਦੀ drawing ਬਣਾਵਾਂਗੇ। ਪਹਿਲਾਂ ਕੀ ਮੈਂ ਬਲੈਕ ਲੈ ਲਿਆ ਰੰਗ ਦਾ, ਸੌਰੀ ਪੈਨ ਰੰਗ, ਪੈਨਸਲ, ਕਲਰ ਪੈਨਸਲ ਹੈ ਇਹ ਮੇਰੇ ਕੋਲ। ਤੇ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਇੱਕ ਡੱਬਾ ਬਣਾ ਲੈਣਾ, ਜਿਨ੍ਹਾਂ ਦੀਆਂ ਚਾਰੇ ਨੋ ਚੁੰਡਾਂ ਤੋਂ ਆਪਾਂ ਇੱਕ ਚੁੰਡ ਛੱਡ ਕੇ ਤੀਸਰੀਆਂ ਚੁੰਡਾਂ 'ਤੇ ਆਪਾਂ ਲਾਈਨ ਲਗਾ ਕੇ ਡੱਬਾ ਬਣਾ ਲੈਣਾ। ਇੱਟ ਦੇ ਕਲਰ ਆਪਾਂ ਯੂਜ਼ ਕੀਤਾ ਸੰਤਰੀ ਕਲਰ।
ਇੱਥੇ ਵੀ ਆਪਾਂ ਸੰਤਰੀ ਕਲਰ ਹੀ ਭਰਾਂਗੇ। ਤੇ ਹੁਣ ਆਪਾਂ ਲੈਂਦੇ ਆ ਬਰਾਊਨ ਕਲਰ, ਜਿਹਨੂੰ ਆਪਾਂ ਭੂਰਾ ਕਲਰ ਕਹਿ ਦਿੰਦੇ ਆ, ਉਹ ਇਹਨੂੰ ਭਰ ਦਿੰਨੇ ਆ ਵਿੱਚੋਂ। ਮੇਰੇ ਕੋਲ ਹੈਗਾ ਬਰਾਊਨ ਕਲਰ ਤੇ ਹੁਣ ਆਪਾਂ ਇਹਨੂੰ ਸ਼ੇਡ ਦੇ ਦਿੰਨੇ ਆ, ਜਾਣੀ ਕਿ ਇਹਦਾ ਕਲਰ ਜਿਹੜਾ ਹੈਗਾ ਉਹ ਚੇਂਜ ਹੋ ਜਾਏਗਾ, ਬਦਲ ਜਾਏਗਾ।
ਇਹਦਾ ਕਲਰ ਹੁਣ ਤੁਸੀਂ ਦੇਖ ਸਕਦੇ ਹੋ ਕਿ ਚੇਂਜ ਹੋ ਗਿਆ, ਬਦਲ ਗਿਆ। ਇਹਦੇ ਵਿੱਚ ਵੀ ਆਪਾਂ ਉਸੇ ਤਰ੍ਹਾਂ ਹੀ ਔਰੇਂਜ ਕਲਰ ਭਰ ਦਾਂਗੇ, ਯਾਨੀ ਕਿ ਸੰਤਰੀ ਕਲਰ। ਫਿਰ ਇਹਦੇ ਵਿੱਚ ਉਸੇ ਤਰ੍ਹਾਂ ਹੀ ਪੂਰਾ ਕਲਰ, ਥੋੜ੍ਹਾ ਜਿਹਾ ਡਾਰਕ। ਤੇ ਇਹ ਬਣ ਗਈ ਹੈ ਜੀ ਸਾਡੀ ਇੱਟ। ਤੇ ਹੁਣ ਤੁਸੀਂ ਯਾਦ ਰੱਖਣਾ ਈੜੀ ਇੱਟ, ਜਿਵੇਂ ਆਪਾਂ ਪਹਿਲਾਂ ਕੀਤਾ ਸੀ, ਇਹ ਵਰਨਮਾਲਾ ਦਾ ਤੀਸਰਾ ਅੱਖਰ ਹੈ। ਇਹਨੂੰ ਵੀ ਪੜ੍ਹਨਾ ਤੇ ਇਸ ਤਰ੍ਹਾਂ ਹੀ drawing ਕਰਕੇ ਦੇਖਣਾ। ਧੰਨਵਾਦ।